ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਗੁਲਗੁਲੇ ਕਚੌਰੀਆਂ ਦੀ ਰੈਸਪੀ ਆ ਉਹ ਲੈ ਕੇ ਆਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਮੌਸਮ ਆ ਜਿਹੜਾ ਬਹੁਤ ਹੀ ਵਧੀਆ ਹੋ ਗਿਆ ਸੀਗਾ ਅਤੇ ਮੀਂਹ ਪੈਣ ਤੋਂ ਬਾਅਦ ਆ ਜਿਹੜੀ ਬਹੁਤ ਹੀ ਗਰਮੀ ਤੋਂ ਰਾਹਤ ਮਿਲੀ ਸੀ। ਇਸ ਲਈ ਆਪਾਂ ਸੋਚਿਆ ਕਿ ਅੱਜ ਆਪਾਂ ਕਿਉਂ ਨਾ ਕਚੌਰੀਆਂ ਬਣਾ ਲਈਏ। ਅਤੇ ਕਚੌਰੀਆਂ ਬਣਾਉਣ ਦੇ ਲਈ ਆਪਾਂ ਨੇ ਆਲੂ ਲਏ ਨੇ। ਆਲੂ ਆਪਾਂ ਨੇ ਕਿੱਲੋ ਕੁ ਲਿੱਤੇ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਵਾਸ਼ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਕੁੱਕਰ ਵਿੱਚ ਪਾ ਕੇ ਦੋ ਸੀਟੀਆਂ ਵਜਵਾ ਲਵਾਂਗੇ। ਅਤੇ ਹੁਣ ਆਪਾਂ ਨੇ ਆਲੂ ਨੇ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰ ਲਏ ਨੇ ਅਤੇ ਕੁੱਕਰ ਦਾ ਢੱਕਣ ਆ ਜਿਹੜਾ ਉਹ ਆਪਾਂ ਬੰਦ ਕਰ ਲਿਆ ਏ। ਅੱਜ ਆਪਾਂ ਬੱਚਿਆਂ ਦੇ ਨਾਨਕੇ ਗਏ ਹੋਏ ਸੀਗੇ, ਯਾਨੀ ਕਿ ਮੇਰੇ ਪੇਕੇ ਘਰ। ਇਹ ਰੈਸਪੀ ਆ ਜਿਹੜੀ ਆਪਾਂ ਨੇ ਉੱਥੇ ਸ਼ੂਟ ਕੀਤੀ ਆ। ਮੌਸਮ ਆ ਜਿਹੜਾ ਬਹੁਤ ਹੀ ਵਧੀਆ ਹੋ ਗਿਆ ਅਤੇ ਅਕਸਰ ਹੀ ਬੱਚੇ ਨੇ ਜਿਹੜੇ ਮੀਂਹ ਤੋਂ ਬਾਅਦ ਕਚੌਰੀਆਂ ਨੇ ਜਿਹੜੀਆਂ ਖਾਣੀਆਂ ਪਸੰਦ ਕਰਦੇ ਨੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਕਿਹਨਾਂ ਨੇ ਕਿਹਨਾਂ ਕਿਹਨਾਂ ਦੇ ਸ਼ਹਿਰ ਦੇ ਜਾਂ ਪਿੰਡਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਪਿਆ ਅਤੇ ਨਾਲ ਹੀ ਉਹਨਾਂ ਨੇ ਕਚੌਰੀਆਂ ਜਾਂ ਕੋਈ ਹੋਰ ਨਮਕੀਨ ਡਿਸ਼ ਆ ਜਿਹੜੀ ਪਕੌੜੇ ਵਗੈਰਾ ਬਣਾ ਕੇ ਖਾਧੇ। ਅਤੇ ਆਪਾਂ ਨਾਲ ਹੀ ਕਚੌਰੀਆਂ ਦੇ ਸੋਚਿਆ ਕਿ ਗੁਲਗੁਲੇ ਵੀ ਬਣਾ ਲੈਂਦੇ ਹਾਂ। ਗੁਲਗੁਲੇ ਬਣਾਉਣ ਦੇ ਲਈ ਆਪਾਂ ਨੇ ਅੱਧਾ ਕਿੱਲੋ ਸ਼ੱਕਰ ਲੈ ਲਈ ਸੀਗੀ। ਸ਼ੱਕਰ ਨੂੰ ਆਪਾਂ ਨੇ ਕਿੱਲੋ ਕੁ ਪਾਣੀ ਦੇ ਵਿੱਚ ਜਿਹੜਾ ਘੋਲ ਲਿਆ ਸੀ ਅਤੇ ਨਾਲ ਹੀ ਆਪਾਂ ਨੇ ਆਟਾ ਛਾਣ ਕੇ ਇੱਕ ਪਾਸੇ ਰੱਖ ਲਿਆ ਸੀਗਾ। ਆਟਾ ਹੁਣ ਆਪਾਂ ਆਪਣੇ ਹਿਸਾਬ ਦੇ ਨਾਲ ਘੋਲ ਦੇ ਵਿੱਚ, ਸ਼ੱਕਰ ਦਾ ਜਿਹੜਾ ਆਪਾਂ ਨੇ ਘੋਲ ਬਣਾਇਆ ਹੋਇਆ ਸੀਗਾ, ਉਹਦੇ ਵਿੱਚ ਘੋਲ ਲੈਣਾ। ਆਪਾਂ ਨੇ ਆਟੇ ਨੂੰ ਚੰਗੀ ਤਰ੍ਹਾਂ ਵਿਸਕ ਕਰ ਲੈਣਾ ਕਿ ਜਿਹੜੀਆਂ ਇਹਦੀਆਂ ਗੱਠਾਂ ਨੇ ਉਹ ਸਾਰੀਆਂ ਮਰ ਜਾਣ ਅਤੇ ਆਟਾ ਜਿਹੜਾ ਆਪਣਾ ਬਿਲਕੁਲ ਸੋਫਟ ਹੋ ਜਾਵੇ। ਅਤੇ ਹੁਣ ਆਪਾਂ ਨੇ ਇੱਕ ਸਾਈਡ ਦੇ ਉੱਪਰ ਕੜਾਹੀ ਰੱਖ ਲਈ ਆ। ਆਟਾ ਜਿਹੜਾ ਆਪਣਾ ਤਿਆਰ ਹੋ ਗਿਆ ਏ। ਇੱਧਰ ਆਪਣੇ ਕੁੱਕਰ ਦੀਆਂ ਨੇ ਜਿਹੜੀਆਂ ਸੀਟੀਆਂ ਉਹ ਵੀ ਵੱਜਣੀਆਂ ਸਟਾਰਟ ਹੋ ਗਈਆਂ ਨੇ। ਅਤੇ ਜਿੰਨੇ ਨੂੰ ਆਪਣੇ ਆਲੂਆਂ ਦੀ ਤਿਆਰੀ ਆ ਜਿਹੜੀ ਪਿੱਠੀ ਦੀ ਉਹ ਹੁੰਦੀ ਆ, ਉਨੇ ਨੂੰ ਆਪਾਂ ਆਪਣੇ ਗੁਲਗੁਲੇ ਨੇ ਜਿਹੜੇ ਉਹ ਬਣਾ ਕੇ ਕੱਢ ਲਵਾਂਗੇ। ਅਤੇ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਸੀਗਾ ਅਤੇ ਹੁਣ ਆਪਾਂ ਨੇ ਤੇਲ ਦੇ ਵਿੱਚ ਗੁਲਗੁਲੇ ਆ ਜਿਹੜੇ ਫਰਾਈ ਕਰ ਲੈਣੇ ਨੇ। ਅਤੇ ਦੇਖੋ, ਗੁਲਗੁਲਿਆਂ ਦਾ ਜਿਹੜਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ ਅਤੇ ਗੁਲਗੁਲੇ ਆਪਣੇ ਬਹੁਤ ਹੀ ਵਧੀਆ ਸੋਫਟ ਫੁੱਲ ਗਏ ਸੀਗੇ। ਅਤੇ ਮਿੱਠਾ ਇਹ ਜਿਹੜਾ ਇਹ ਆਪਾਂ ਨੇ ਮੀਡੀਅਮ ਹੀ ਰੱਖਿਆ ਸੀਗਾ। ਜੇਕਰ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਪਰ ਇੱਧਰ ਦੇ ਆਪਣੇ ਆਲੂ ਨੇ ਜਿਹੜੇ ਉਹ ਵੀ ਬਣ ਗਏ ਨੇ ਅਤੇ ਆਲੂ ਜ਼ਿਆਦਾ ਗਰਮ ਸੀਗੇ। ਹੁਣ ਆਪਾਂ ਇੱਕ ਵਾਰ ਚਾਕੂ ਦੇ ਨਾਲ ਚੈੱਕ ਕਰ ਲੈਣੇ ਕਿ ਆਲੂ ਆਪਣੇ ਸਾਰੇ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਟੋਕਰੀ ਦੇ ਵਿੱਚ ਕੱਢ ਲੈਣਾ। ਕੱਢ ਕੇ ਆਪਾਂ ਇਹਨਾਂ ਨੂੰ ਛਿੱਲ ਲਾਂਗੇ।
ਅਤੇ ਮੇਰੀ ਸਿਸਟਰ ਵੀ ਆਈ ਹੋਏ ਸੀਗੇ, ਉਹਨਾਂ ਦੇ ਨਾਲ ਆਪਾਂ ਨੇ ਰਲ ਮਿਲ ਕੇ ਇਹ ਰੈਸਪੀ ਆ ਜਿਹੜੀ ਤਿਆਰ ਕੀਤੀ ਸੀਗੀ। ਅਤੇ ਹੁਣ ਆਲੂ ਛਿੱਲ ਲਏ ਨੇ ਆਪਾਂ ਨੇ, ਛਿੱਲ ਕੇ ਆਪਾਂ ਥੋੜ੍ਹੇ ਜਿਹੇ ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਅਤੇ ਇੱਧਰ ਆਪਣੇ ਗੁਲਗੁਲੇ ਨੇ ਜਿਹੜੇ ਉਹ ਵੀ ਬਣ ਗਏ ਨੇ। ਇਹ ਆਪਣੇ ਦੋ ਪੂਰ ਗੁਲਗੁਲਿਆਂ ਦੇ ਨੇ ਜਿਹੜੇ ਉਹ ਆਪਾਂ ਨੇ ਤਿਆਰ ਕਰ ਲਏ ਨੇ। ਤਿੰਨ ਕਪੂਰ ਆਪਾਂ ਨੇ ਗੁਲਗੁਲਿਆਂ ਦੇ ਕੱਢੇ ਸੀਗੇ। ਆਪਾਂ ਤਾਂ ਜਿਹੜਾ ਮਿੱਠਾ ਇਹ ਘੱਟ ਹੀ ਖਾਣਾ ਪਸੰਦ ਕਰਦੇ ਹਾਂ, ਗੁਲਗੁਲੇ ਨੇ ਜਿਹੜੇ ਇਹ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਅਤੇ ਆਪਣਾ ਤੀਜਾ ਪੂਰ ਆ ਜਿਹੜਾ ਇਹ ਬਚਦਾ ਸੀਗਾ, ਆਪਾਂ ਨੇ ਇਹ ਵੀ ਹੁਣ ਫਰਾਈ ਕਰ ਲੈਣਾ। ਅਤੇ ਦੇਖੋ ਇੰਨੇ ਸਾਰੇ ਗੁਲਗੁਲੇ ਆਪਣੇ ਬਣ ਚੁੱਕੇ ਨੇ ਦੋ ਪੂਰ ਦੇ ਵਿੱਚ, ਅਤੇ ਤੀਜਾ ਪੂਰ ਆਪਣਾ ਜਿਹੜਾ ਉਹ ਰੜ ਰਿਹਾ ਹੈ। ਗੁਲਗੁਲੇ ਆਪਣੇ ਬਹੁਤ ਵਧੀਆ ਸੋਫਟ ਬਣ ਕੇ ਤਿਆਰ ਹੋ ਗਏ ਨੇ। ਗੁਲਗੁਲਿਆਂ ਦੇ ਵਿੱਚ ਜੇਕਰ ਤੁਸੀਂ ਸੌਂਫ ਪਾਉਣਾ ਪਸੰਦ ਕਰਦੇ ਹੋ ਤਾਂ ਸੌਂਫ ਵੀ ਪਾ ਸਕਦੇ ਹੋ। ਸਾਡੇ ਕੋਲ ਇੱਥੇ ਸੌਂਫ ਆ ਜਿਹੜੀ ਖਤਮ ਹੋਈ ਹੋਈ ਸੀਗੀ, ਇਸ ਕਰਕੇ ਆਪਾਂ ਨੇ ਨਹੀਂ ਪਾਈ ਹੈਗੀ। ਅਤੇ ਦੇਖੋ ਆਪਣੇ ਗੁਲਗੁਲੇ ਨੇ ਜਿਹੜੇ ਬਹੁਤ ਵਧੀਆ ਬਣ ਗਏ ਨੇ। ਅਤੇ ਇੱਧਰ ਆਪਣੇ ਆਲੂ ਨੇ ਜਿਹੜੇ ਉਹ ਵੀ ਠੰਡੇ ਹੋ ਗਏ ਸੀ। ਆਪਾਂ ਨੇ ਕੱਦੂਕਸ ਦੇ ਜਿਹੜਾ ਮੋਟਾ ਪਾਸਾ ਹੁੰਦਾ ਉਹਦੇ ਨਾਲ ਸਾਰੇ ਆਲੂ ਨੇ ਜਿਹੜੇ ਕੱਦੂਕਸ ਕਰ ਲਏ ਨੇ, ਤਾਂ ਕਿ ਜਿਹੜੀਆਂ ਇਹਦੇ ਵਿੱਚ ਆਲੂਆਂ ਦੀਆਂ ਡਲੀਆਂ ਨੇ ਉਹ ਨਾ ਰਹਿਣ। ਉਹਦੇ ਨਾਲ ਕੀ ਆ ਕਿ ਕਚੌਰੀ ਆ ਜਿਹੜੀ ਫਟ ਜਾਂਦੀ ਆ। ਅਤੇ ਹੁਣ ਆਲੂ ਠੰਡੇ ਹੋਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾਇਆ ਅਤੇ ਇੱਕ ਆਪਾਂ ਮੀਡੀਅਮ ਸਾਈਜ਼ ਦਾ ਪਿਆਜ਼ ਕੱਟ ਕੇ ਪਾ ਲਿਆ ਸੀਗਾ। ਅਤੇ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਫਿਲਹਾਲ ਹਰੀ ਮਿਰਚ ਦਾ ਪਾਇਆ ਅਤੇ ਨਾਲ ਹੀ ਆਪਾਂ ਸਵਾਦ ਦੇ ਅਨੁਸਾਰ ਨਮਕ ਪਾ ਲਾਂਗੇ। ਹਰੀ ਮਿਰਚ ਆ ਜਿਹੜੀ ਉਹ ਆਪਾਂ ਘੱਟ ਇਸ ਕਰਕੇ ਪਾਈ ਆ ਕਿ ਬੱਚੇ ਨੇ ਜਿਹੜੇ ਉਹ ਜ਼ਿਆਦਾ ਮਿਰਚ ਨਹੀਂ ਖਾਂਦੇ ਹੈਗੇ, ਉਹਨਾਂ ਲਈ ਆਪਾਂ ਇਹ ਅਲੱਗ ਤੋਂ ਥੋੜ੍ਹੀ ਜਿਹੀ ਪਿੱਠੀ ਆ ਜਿਹੜੀ ਕੱਢ ਕੇ ਰੱਖ ਲਵਾਂਗੇ। ਅਤੇ ਬਾਕੀ ਅਸੀਂ ਸਾਰੇ ਥੋੜ੍ਹਾ ਜਿਹਾ ਤਿੱਖਾ ਖਾਣਾ ਪਸੰਦ ਕਰਦੇ ਹਾਂ, ਅਤੇ ਬਾਅਦ ਵਿੱਚ ਆਪਾਂ ਹੋਰ ਆ ਜਿਹੜੀ ਮਿਰਚ ਇਹਦੇ ਵਿੱਚ ਐਡ ਕਰ ਲਾਂਗੇ। ਆਪਾਂ ਨੇ ਸਾਰੇ ਇਸ ਮਿਸ਼ਰਣ ਨੂੰ ਮਿਲਾ ਲੈਣਾ। ਅਤੇ ਹੁਣ ਆਪਾਂ ਬੱਚਿਆਂ ਦੀਆਂ ਕਚੌਰੀਆਂ ਬਣਾਉਣ ਲਈ ਜਿਹੜੀਆਂ ਇਹ ਪਿੱਠੀ ਆ ਉਹ ਆਪਾਂ ਨੇ ਅਲੱਗ ਕੱਢ ਲਈ ਆ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਮਿਰਚ ਦਾ ਹੋਰ ਐਡ ਕਰਾਂਗੇ। ਕਚੌਰੀਆਂ ਨੇ ਜਿਹੜੀਆਂ ਇਹ ਕਰਾਰੀਆਂ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਅਤੇ ਨਾਲ ਹੀ ਆਪਾਂ ਨੇ ਅੱਧਾ ਕੁ ਚਮਚਾ ਇਹਦੇ ਵਿੱਚ ਹਲਦੀ ਦਾ ਪਾ ਲਿਆ। ਇਹ ਆਪਾਂ ਨੇ ਜ਼ਿਆਦਾ ਮਸਾਲੇ ਨੇ ਜਿਹੜੇ ਉਹ ਇਹਦੇ ਵਿੱਚ ਐਡ ਨਹੀਂ ਕੀਤੇ ਹੈਗੇ। ਜਿੰਨੇ ਕੁ ਵੀ ਮਸਾਲੇ ਆਪਣੇ ਘਰ ਦੇ ਵਿੱਚ ਅਵੇਲੇਬਲ ਸੀਗੇ ਆਪਾਂ ਨੇ ਉਹ ਇਹਦੇ ਵਿੱਚ ਪਾ ਲਏ ਨੇ। ਅਤੇ ਆਪਾਂ ਨੇ ਹੁਣ ਦੇਖੋ ਪਿੱਠੀ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ, ਬਿਲਕੁਲ ਪਤਲੀ ਨਹੀਂ ਸੀ। ਕਈ ਵਾਰ ਕੀ ਹੁੰਦੇ ਆ ਕਿ ਆਲੂ ਇਸ ਤਰ੍ਹਾਂ ਦੇ ਆਉਂਦੇ ਨੇ ਬਾਜ਼ਾਰ ਦੇ ਵਿੱਚ, ਪਿੱਠੀ ਆ ਜਿਹੜੀ ਉਹ ਪਤਲੀ ਹੋ ਜਾਂਦੀ ਆ। ਅਤੇ ਆਟਾ ਆਪਣਾ ਪਹਿਲਾਂ ਹੀ ਗੁੰਨ ਕੇ ਤਿਆਰ ਕਰਕੇ ਰੱਖਿਆ ਹੋਇਆ ਸੀ। ਆਪਾਂ ਸੋਚਿਆ ਕਿ ਹੁਣ ਪਹਿਲਾਂ ਬੱਚਿਆਂ ਦੀਆਂ ਇਹ ਜਿਹੜੀਆਂ ਕਚੌਰੀਆਂ ਉਹ ਆਪਾਂ ਬਣਾ ਲੈਂਦੇ ਹਾਂ। ਅਤੇ ਹੁਣ ਆਪਾਂ ਨੇ ਕਚੌਰੀਆਂ ਦੇ ਸੱਤ ਅੱਠ ਪੇੜੇ ਨੇ ਜਿਹੜੇ ਉਹ ਬਣਾ ਲਏ ਸੀਗੇ ਅਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀਗਾ। ਫਿਰ ਆਪਾਂ ਗੈਸ ਥੋੜ੍ਹਾ ਜਿਹਾ ਬੰਦ ਕਰਤਾ ਸੀ ਅਤੇ ਤਾਂ ਕਿ ਜਿਹੜਾ ਟੈਂਪਰੇਚਰ ਆ ਤੇਲ ਦਾ ਥੋੜ੍ਹਾ ਜਿਹਾ ਘੱਟ ਜਾਵੇ। ਅਤੇ ਹੁਣ ਆਪਾਂ ਨੇ ਤਿੰਨ ਕਚੌਰੀਆਂ ਨੇ ਜਿਹੜੀਆਂ ਉਹ ਪਾ ਲਈਆਂ ਨੇ ਤਾਂ ਕਿ ਕਚੌਰੀਆਂ ਜਿਹੜੀਆਂ ਛੇਤੀ ਰੜ ਜਾਣ। ਅਤੇ ਅਸੀਂ ਕਿਚਨ ਦੇ ਵਿੱਚ ਤਿੰਨ ਚਾਰ ਜਾਣੇ ਕੰਮ ਕਰ ਰਹੇ ਸੀਗੇ, ਇਸ ਕਰਕੇ ਕਈ ਜਾਣੇ ਮੰਨਦੇ ਨੇ ਕਿ ਕਈਆਂ ਦਾ ਪੈੜਾ ਠੰਡਾ ਹੁੰਦਾ ਅਤੇ ਤੇਲ ਆ ਜਿਹੜਾ ਉਹ ਪੂਰਾ ਚੰਗੀ ਤਰ੍ਹਾਂ ਗਰਮ ਨਹੀਂ ਹੁੰਦਾ, ਇਸ ਕਰਕੇ ਕਚੌਰੀਆਂ ਨੇ ਜਿਹੜੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਸਲੋ ਹੀ ਪੱਕ ਰਹੀਆਂ ਸੀਗੀਆਂ। ਫਿਰ ਅਸੀਂ ਭਾਂਡਾ ਵੀ ਚੇਂਜ ਕਰ ਲਿਆ। ਅਸੀਂ ਸੋਚਿਆ ਕਿ ਜੇਕਰ ਆਪਾਂ ਖੁੱਲ੍ਹਾ ਭਾਂਡਾ ਵਰਤਦੇ ਹਾਂ, ਉਹਦੇ ਵਿੱਚ ਸੇਕ ਵੀ ਘੱਟ ਲੱਗਦਾ ਅਤੇ ਕੜਾਹੀ ਆ ਜਿਹੜੀ ਆਪਣੀ ਉਹ ਵੀ ਭਾਰੀ ਸੀਗੀ। ਫਿਰ ਆਪਾਂ ਫਰਾਈ ਪੈਨ ਦੇ ਵਿੱਚ ਹੀ ਕਚੌਰੀਆਂ ਬਣਾਉਣੀਆਂ ਸਟਾਰਟ ਕਰਤੀਆਂ ਸੀ। ਅਤੇ ਦੇਖੋ ਹੁਣ ਜਿਹੜੀਆਂ ਕਚੌਰੀਆਂ ਨੇ ਆਪਣੀਆਂ ਥੋੜ੍ਹੀਆਂ ਜਿਹੀਆਂ ਜਲਦੀ ਰੜਨ ਲੱਗ ਗਈਆਂ ਅਤੇ ਬੱਚਿਆਂ ਦੀਆਂ ਕਚੌਰੀਆਂ ਨੇ ਜਿਹੜੀਆਂ ਤਿਆਰ ਹੋ ਗਈਆਂ ਸੀਗੀਆਂ। ਅਤੇ ਇੱਧਰ ਆਪਾਂ ਖਾਵਾਂਗੇ ਕਚੌਰੀਆਂ ਨੂੰ ਚਾਹ ਦੇ ਨਾਲ। ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਹੋ, ਬੱਚੇ ਨੇ ਦਹੀਂ ਦੇ ਨਾਲ ਖਾਣੀਆਂ ਪਸੰਦ ਕਰਦੇ ਨੇ। ਦੇਖੋ ਜਿੱਦਾਂ ਬੱਚਿਆਂ ਨੂੰ ਭੁੱਖ ਲੱਗੀ ਹੁੰਦੀ ਆ ਜ਼ਿਆਦਾ, ਕਹਿੰਦੇ ਹੁੰਦੇ ਨੇ ਕਿ ਜੇਕਰ ਰੋਟੀ ਜਾਂ ਕੋਈ ਵੀ ਪੂਰੀ ਵਗੈਰਾ ਫੁੱਲਦੀ ਆ ਤਾਂ ਇਹਦਾ ਇਹ ਨਿਸ਼ਾਨੀ ਹੁੰਦੀ ਆ ਕਿ ਤੁਹਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਅਤੇ ਦੇਖੋ ਆਪਣੀਆਂ ਕਚੌਰੀਆਂ ਨੇ ਜਿਹੜੀਆਂ ਬਹੁਤ ਹੀ ਵਧੀਆ ਫੁੱਲੀਆਂ ਨੇ ਇਹ। ਅਤੇ ਇੱਧਰ ਆਪਣੀ ਚਾਹ ਹੈ ਜਿਹੜੀ ਉਹ ਵੀ ਬਣ ਕੇ ਤਿਆਰ ਹੋ ਗਈ ਆ, ਬੱਚਿਆਂ ਦੀਆਂ ਕਚੌਰੀਆਂ ਵੀ ਬਣ ਗਈਆਂ ਨੇ। ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਕਚੌਰੀਆਂ ਬਣਾ ਕੇ ਤਿਆਰ ਕਰ ਲਈਆਂ।